ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਤਤਛੇਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਤੇ ਮੈਂ ਸਮਝਦਾ ਜਿੰਨਾ ਵੀ ਇਸ ਫੈਸਲੇ ਦਾ ਵਿਰੋਧ ਕੀਤਾ ਜਾਵੇ ਜਿੰਨੇ ਨੂੰ ਮਾੜਾ ਕਿਹਾ ਜਾਵੇ ਉਹਨਾਂ ਘਟ ਭਾਵੇਂ ਸਭ ਨੂੰ ਇਹ ਗੱਲ ਦੀ ਜਾਣਕਾਰੀ ਸੀ ਕਿ ਐਸਜੀਪੀਸੀ ਤੇ ਬਾਦਲ ਪਰਿਵਾਰੇ ਮਨ ਬਣਾ ਬੈਠੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸੌਦੇ ਤੋਂ ਹਟਾਉਣਾ ਪਰ ਮੈਂ ਸਮਝਦਾ ਜਿਸ ਤਰੀਕੇ ਨਾਲ ਹਟਾਇਆ ਗਿਆ ਇਸ ਤਰੀਕੇ ਨਾਲ ਤਾਂ ਕੋਈ ਸਰਕਾਰੀ ਮੁਲਾਜ਼ਮ ਨੂੰ ਵੀ ਆਪਦੇ ਆਪ ਦੇ ਤੋਂ ਨਹੀਂ ਹਟਾਉਂਦਾ ਜਿਹੜੀ ਇਨਕੁਆਇਰੀ ਹੁੰਦੀ ਹੈ ਉਹ ਪਬਲਿਕ ਤੌਰ ਤੇ ਉਹ ਇਨਕੁਆਇਰੀ ਦੀ ਰਿਪੋਰਟ ਦਿੱਤੀ ਜਾਂਦੀ ਹੈ ਫਿਰ ਜੇ ਜੁਰਮ ਸੁੱਧ ਹੁੰਦਾ ਤਾਂ ਉਹਦੇ ਖਿਲਾਫ ਕਾਰਵਾਈ ਹੁੰਦੀ ਹੈ ਪਰ ਇਹਨਾਂ ਨੇ ਸਾਰੀ ਗੁੱਤਮੁੱਤ ਕਰਕੇ ਉਹਨਾਂ ਨੂੰ ਹਟਾਤਾ ਤੇ ਇਹ ਵੀ ਜਿਹੜਾ ਹੈ ਮੈਂ ਸਮਝਦਾ ਆਪਾਂ ਜਾਣਦੇ ਹਾਂ ਇੱਕ ਜਿਹੜੀ ਹੈ ਇੱਕ ਦੁਸ਼ਮਣੀ ਹੀ ਉਹਨਾਂ ਨੇ ਆਪਦੀ ਕੱਢੀ ਹੈ ਜੋ ਕੁਝ 2 ਦਸੰਬਰ ਨੂੰ ਹੋਇਆ ਅਕਾਲ ਤੱਕ ਸਾਫ਼ ਤੇ ਉਸ ਗੱਲ ਨੂੰ ਬਾਦਲ ਪਰਿਵਾਰ ਮੈਂ ਸਮਝਦਾ ਭੁਲਾ ਨਹੀਂ ਸਕਿਆ ਤੇ ਉਸ ਰੰਜਿਸ਼ ਦੇ ਵਿੱਚ ਉਹ ਸਾਰਾ ਦੋਸ਼ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਮਰਦੇ ਹੋਏ ਉਹ ਗੁੱਸਾ ਇਹਨਾਂ ਨੇ ਕੱਲ ਦੇ ਫੈਸਲੇ ਦੇ ਵਿੱਚ ਜਿਹੜਾ ਸਾਫ਼ ਝਲਕਦਾ ਹੈ ਪਰ ਇਹਦੇ ਨਾਲ ਦੋ ਵੱਡੇ ਸਵਾਲ ਖੜੇ ਹੁੰਦੇ ਨੇ ਇੱਕ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗबीर ਸਿੰਘ ਜੀ ਨੇ ਜੋ ਪਿਛਲੇ ਸਮੇਂ 'ਚ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਜੋ ਵੀ ਇਨਕੁਆਇਰੀ ਹੈ ਕਿਸੇ ਵੀ ਸਿੰਘ ਸਾਹਿਬ ਦੀ ਜਥੇਦਾਰ ਸਾਹਿਬ ਦੀ ਉਹ ਐਸਜੀਪੀਸੀ ਨਹੀਂ ਕਰ ਸਕਦੀ ਐਸਜੀਪੀਸੀ ਕੋਲ ਕੋਈ ਅਧਿਕਾਰ ਨਹੀਂ ਤੇ ਨਾ ਹੀ ਐਸਜੀਪੀਸੀ ਇਸ ਤਰੀਕੇ ਦੇ ਨਾਲ ਕੋਈ ਫੈਸਲਾ ਲੈ ਸਕਦੀ ਹੈ ਤੇ ਕੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਨਣ ਤੋਂ ਮੁਨਕਰ ਹੋਗੀ ਯਾ ਉਹਨਾਂ ਵਾਸਤੇ ਕਾਲ ਤਖਤ ਸਾਹਿਬ ਦੇ ਜੱਥੇਦਾਰ ਦੇ ਕੋਹਦੇ ਦੀ ਕੋਈ अहमਤ ਨਹੀਂ ਯਾ ਉਹਨੂੰ ਕੁਛ ਇਹ ਸਮਝਦੇ ਨਹੀਂ ਇਹ ਗੱਲ ਬੜੀ ਸਪਸ਼ਟ ਹੋ ਗਈ ਹੈ ਦੂਸਰੀ ਗੱਲ ਜਿਹੜੀ ਹੋਰ ਵੱਡੀ ਹੈ ਉਹ ਇਹ ਹੈ ਕਿ ਜੋ ਵੀ ਪਿਛਲੇ ਸਮੇਂ ਦੀਆਂ ਇਹਨਾਂ ਦੀਆਂ ਕੰਮ ਨੇ ਜੋ ਇਹਨਾਂ ਨੇ ਗਲਤੀਆਂ ਮੰਨੀਆਂ ਅਕਾਲ ਤਖਤ ਸਾਹਿਬ ਤੇ ਜਾ ਕੇ ਜੋ ਵੱੱਜਰ ਗੁਨਾਹ ਕੀਤੇ ਉਹ ਸਾਰਾ ਕੁਝ ਇਹ ਦੁਰਾ ਰਹੇ ਨੇ ਨਹੀਂ ਆਮ ਬੰਦਾ ਜਿਹੜਾ ਹੈ ਉਹ ਕੋਈ ਗਲਤੀ ਕਰੇ ਗਲਤੀ ਦੀ ਸਜ਼ਾ ਲੱਗਣ ਤੋਂ ਬਾਅਦ ਉਹ ਉਤੋਂ ਸਿੱਖਦਾ ਹੈ ਕੁਝ ਉਸ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ ਹੈ ਪਰ ਮੈਂ ਸਮਝਦਾ ਬਾਦਲ ਪਰਿਵਾਰ ਵੱਲੋਂ ਸੁਖਬੀਰ ਸਿੰਘ ਬਾਦਲ ਉਹ ਗਲਤੀਆਂ ਨੂੰ ਤੋਂ ਸਿੱਖਣ ਦੀ ਬਜਾਏ ਉਹ ਗਲਤੀਆਂ ਨੂੰ ਹੋਰ ਵੀ ਵੱਡੇ ਰੂਪ ਦੇ ਵਿੱਚ ਜਿਹੜਾ ਕਰ ਰਹੇ ਨੇ ਤੇ ਇਹ ਜਿਹੜੀ ਘਟਨਾ ਹੈ ਇਹ ਸਾਫ਼ ਕਰਦੀ ਹੈ ਵੀ ਇਹਨਾਂ ਨੇ ਪਿਛਲੀਆਂ ਗਲਤੀਆਂ ਤੋਂ ਕੁਝ ਨਹੀਂ ਸਿੱਖਿਆ ਪਹਿਲੀ ਗੱਲ ਤਾਂ ਜੋ ਕਾਲਤਖਸਾਬ ਦਾ ਹੁਕਮ ਹੈ ਉਹੀ ਇਹਨਾਂ ਨੇ ਮੰਨਣ ਤੋਂ ਮੁਨਕਰ ਹੋ ਗਏ ਪਰ ਨਾਲ ਹੀ ਇਹਨਾਂ ਨੇ ਸਿੱਖਿਆ ਨਹੀਂ ਇਹਨਾਂ ਦਾ ਉੱਥੇ ਪੇਸ਼ ਹੋਣ ਦਾ ਮਕਸਦ ਸਿਰਫ ਇੱਕੋ ਹੀ ਸੀ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਸੀਂ ਆਪਣੀ ਜਿਹੜੀ ਖਤਮ ਹੋਈ ਸਿਆਸੀ ਸ਼ਾਖ ਹੈ ਉਹਨੂੰ ਕਿਵੇਂ ਖੜਾ ਕਰੀਏ ਇਹਨਾਂ ਦੇ ਮਨ ਦੇ ਵਿੱਚ ਕੋਈ ਨਾ ਤਾਂ ਦੁੱਖ ਹੈ ਨਾ ਇਸ ਚੀਜ਼ ਦਾ ਕੋਈ ਮਨ ਦੇ ਵਿੱਚ ਸੋਚ ਵੀ ਹੈਗੀ ਹੈ ਵੀ ਅਸੀਂ ਕੋਈ ਮਾੜਾ ਕੰਮ ਕੀਤਾ ਸੋ ਇਹ ਗੱਲਾਂ ਸਪਸ਼ਟ ਹੋ ਗਈਆਂ ਵੀ ਇਹਨਾਂ ਨੂੰ ਸੱਤਾ ਤੋਂ ਬਿਨਾਂ ਹੋਰ ਕੁਝ ਨਹੀਂ ਦੀਂਦਾ ਇਹ ਆਪਦੇ ਹੰਕਾਰ ਦੇ ਵਿੱਚ ਅੱਜ ਵੀ ਓਨੇ ਭਰੇ ਪਏ ਨੇ ਜਿਨੇ ਪਹਿਲਾਂ ਸੀ ਜੇ ਅੱਜ ਸੱਤਾ ਤੋਂ ਬਾਹਰ ਹੋ ਕੇ ਵੀ ਇਹੇ ਜੇ ਫੈਸਲੇ ਕਰ ਸਕਦੇ ਨੇ ਤਾਂ ਕੱਲ ਨੂੰ ਆਪਾਂ ਇਹਨਾਂ ਤੋਂ ਕੀ ਆਸ ਰੱਖ ਸਕਦੇ ਹਾਂ ਐਸਡੀਪੀਸੀ ਦੇ ਪ੍ਰਧਾਨ ਜਿਨ੍ਹਾਂ ਦਾ ਬੜਾ ਵੱਡਾ ਅਹੁਦਾ ਹੈ ਜਿਨ੍ਹਾਂ ਤੇ ਸਾਨੂੰ ਬੜੀ ਆਸ ਸੀ ਵੀ ਉਹ ਸੱਚ ਦੇ ਨਾਲ ਖੜਨਗੇ ਉਹਨਾਂ ਦੀ ਇਹ ਸਾਰੀ ਘਟਨਾ ਕਰਨ ਦੇ ਵਿੱਚ ਜੋ ਰੋਲ ਹੈ ਅੱਜ ਉਹਦੇ ਵੀ ਬੜੇ ਵੱਡੇ ਸਵਾਲੀਆ ਨਿਸ਼ਾਨ ਖੜੇ ਹੋਗੇ ਉਹ ਕਹਿੰਦੇ ਕੁਝ ਹੋ ਰਿਹਾ ਹੈ ਤੇ ਕਰ ਕੁਝ ਹੋ ਰਿਹਾ ਹੈ ਬਾਦਲ ਪਰਵਾਰ ਦਾ ਗਲਾਮ ਬਣ ਕੇ ਜਿਹੜੇ ਐਸਜੀਪੀਸੀ ਮੈਂਬਰ ਜਿਹੜੇ ਅੰਤਰਨ ਕਮੇਟੀ ਦੇ ਮੈਂਬਰ ਜਿਨ੍ਹਾਂ ਨੇ ਇਸ ਫੈਸਲੇ ਨੂੰ ਅਨਜਾਨ ਦਿੱਤਾ ਹੈ ਇਹਨਾਂ ਨੂੰ ਲੋਕਾਂ ਨੂੰ ਜਵਾਬ ਦੇਣਾ ਪਊਗਾ ਲੋਕਾਂ ਦੀ ਕਚਹਿਰੀ ਦੇ ਵਿੱਚ ਅੱਜ ਨਹੀਂ ਤਾਂ ਕੱਲ ਇਹ ਜਿਹੜੇ ਨੇ ਇੱਕ ਮੁਜਰਮ ਬਣ ਕੇ ਇਹਨਾਂ ਨੂੰ ਜਿਹੜੇ ਸਜ਼ਾ ਮਿਲੇਗੀ ਸੋ ਮੈਂ ਇਹ ਸਮਝਦਾ ਕਿ ਜਿੰਨੀ ਵੀ ਇਸ ਫੈਸਲੇ ਦੀ ਜਿਹੜੀ ਹੈ ਇਹਨੂੰ ਵਿਰੋਧ ਕੀਤਾ ਜਾਵੇ ਇਹਨੂੰ ਮਾੜਾ ਕਿਹਾ ਜਾਵੇ ਉਹਨਾਂ ਘਟਾ ਤੇ ਮੈਂ ਅਪੀਲ ਵੀ ਕਰਦਾ ਯਾਨੀ ਰਗਵੀਰ ਸਿੰਘ ਜੀ ਨੂੰ ਜਿਨ੍ਹਾਂ ਦੇ ਇੱਤੇ ਫੈਸਲੇ ਨੂੰ ਅੱਜ ਸ਼ਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੀਰੋ ਲੀਰ ਕਰਤਾ ਅੱਜ ਉਹ ਸਿੱਖਾਂ ਨੂੰ ਸੰਦੇਸ਼ ਦੇਣ ਅੱਜ ਸਿੱਖਾਂ ਨੂੰ ਕੋਈ ਰਾਹ ਦਿਖਾਉਣ ਕਿਉਂਕਿ ਨਹੀਂ ਇਹ ਜਿਹੜੀ ਐਸਡੀਪੀਸੀ ਹੈ ਇਹ ਤਾਂ ਆਪ ਦਾ ਵੈਸੇ ਵੀ ਇਹਨਾਂ ਕੋਲ ਹੱਕ ਨਹੀਂ ਕਿਉਂਕਿ 14 ਸਾਲ ਹੋ ਗਏ ਸਮੇਂ ਪਿਛਲੀਆਂ ਐਸਡੀਪੀਸੀ ਚੋਣਾ ਹੋਈ 5 ਸਾਲ ਤੋਂ ਵੱਧ ਦਾ ਇਹਨਾਂ ਦਾ ਸਮਾਂ ਹੀ ਜਿਹੜਾ ਹੈ ਚੋਣ ਹੀ 5 ਸਾਲ ਦੀ ਹੁੰਦੀ ਹੈ 5 ਸਾਲ ਤੋਂ ਬਾਅਦ ਤਾਂ ਨਵੇਂ ਐਸਡੀਪੀਸੀ ਦੇ ਹਾਊਸ ਦੀ ਚੋਣ ਹੋਣੀ ਚਾਹੀਦੀ ਸੀ ਸੋ ਇਹ ਵੈਸੇ ਵੀ ਗੈਰਕਾਨੂੰਨੀ ਤੌਰ ਤੇ ਐਸਡੀਪੀਸੀ ਦੇ ਕਬਜ਼ਾ ਕਰੀ ਬੈਠੇ ਨੇ ਤੇ ਅੱਜ ਉਹ ਗੈਰਕਾਨੂੰਨੀ ਜਿਹੜੇ ਲੋਕ ਕਬਜ਼ਾ ਕਰੀ ਬੈਠੇ ਨੇ ਉਹਨਾਂ ਵੱਲੋਂ ਦਿੱਤੇ ਹੋਏ ਫੈਸਲਿਆਂ ਨੂੰ ਜਿਹੜਾ ਸਿੱਖ ਕੌਮ ਕਦੇ ਮੰਨੇਗੀ ਨਹੀਂ ਤੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦੀ ਜਗ੍ਹਾ ਲੋਕਾਂ ਦੇ ਦਿਲ ਵਿੱਚ ਹੈ ਲੋਕਾਂ ਦੇ ਮਨ ਵਿੱਚ ਹੈ ਲੋਕਾਂ ਨੂੰ ਇਹ ਸਾਹਸ ਹੈ ਕਿ ਗਿਆਨੀ ਜੀ ਨੇ ਜਿਹੜਾ ਹੈ ਸਿੱਖ ਭਾਵਨਾਵਾਂ ਦੀ ਤਰਜਮਾਨੀ ਕੀਤੀ ਹੈ ਜੋ ਵੀ ਉੱਥੋਂ 2 ਦਸੰਬਰ ਨੂੰ ਫੈਸਲੇ ਸੁਣਾਏ ਉਹ ਇੱਕ ਇਤਿਹਾਸਕ ਫੈਸਲੇ ਸੁਣਾਏ ਗਏ ਨੇ ਜਿਨ੍ਹਾਂ ਕਰਕੇ ਜਿਹੜਾ ਹੈ ਯਾਨੀ ਹਰਪੀਲ ਸਿੰਘ ਤੇ ਸਾਰੇ ਸਿੰਘ ਸਭਾਨਾਂ ਨੂੰ ਯਾਦ ਰੱਖਿਆ ਜਾਏਗਾ ਸੋ ਮੈਂ ਨਿਸ਼ਕਸ਼ਧਾਂ ਦੇ ਨਾਲ ਆਪਦੇ ਵੱਲੋਂ ਜਿਹੜਾ ਸਾਰੇ ਇਸ ਘਟਨਾਕ੍ਰਮ ਦੀ ਪੂਰਨ ਜਿਹੜੀ ਐਨਖੇਦੀ ਕਰਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ